ਖੁਸ਼ਖਬਰੀ, RPSC ਨੇ ਸੀਨੀਅਰ ਟੀਚਰ ਦੀ ਵਿਗਿਆਪਤੀ ਜਾਰੀ ਕਰਤੀ ਹੈ। ਹੋਰ ਪੰਜਾਬੀ ਦੀਆਂ 64 ਅਸਾਮੀਆਂ ਆਈਆਂ ਨੇ। ਸਮਾਜਿਕ ਦੀਆਂ 70 ਹੈ, ਪੰਜਾਬੀ ਦੀਆਂ 64 ਹੈ। ਲਗਭਗ ਤੁਸੀਂ ਮੰਨ ਕੇ ਚੱਲੋ ਬਰਾਬਰ ਜਿਹਾ ਹੀ ਕੰਮ ਹੈਗਾ। ਤੇ ਹੁਣ ਸਮਾਂ ਨਹੀਂ ਗਵਾਉਣਾ, ਪੜ੍ਹਾਈ, ਪੜ੍ਹਾਈ ਔਰ ਪੜ੍ਹਾਈ ਬਸ। ਔਰ ਇਸ ਵਿੱਚ ਜਿਹੜੀ ਯੋਗਤਾ ਹੈ ਉਹ ਆ ਦੱਸੀ ਗਈ ਹੈ। ਪੰਜਾਬੀ ਦੀ ਗੱਲ ਕਰ ਲਈਏ ਆਪਾਂ, ਸਾਰੇ ਜਿਹੜੇ ਲੈਂਗੁਏਜ ਦੇ ਸਬਜੈਕਟ ਹੈ ਜਾਂ ਥਰਡ ਲੈਂਗੁਏਜ ਹੈ ਉਹਨਾਂ ਲਈ graduate or equivalent examination recognized by UGC with concerned subject as optional subject and degree or diploma in education recognized by the National Council of Teacher Education Government। ਕਹਿਣ ਦਾ ਭਾਵ ਕਿ ਆਪਣੇ ਕੋਲ ਗ੍ਰੈਜੂਏਟ ਜਾਂ ਫਿਰ ਗ੍ਰੈਜੂਏਟ ਦੇ ਇਕੁਇਵਲੈਂਟ ਜਿਹੜੀ ਡਿਗਰੀ ਹੈ ਉਹ ਹੋਣੀ ਚਾਹੀਦੀ ਹੈਗੀ ਹੈ, ਜਿਹਦੇ ਚ ਆਪਸ਼ਨਲ ਸਬਜੈਕਟ ਪੰਜਾਬੀ ਹੈ ਉਹ ਆਪਣੇ ਕੋਲ ਹੋਵੇ, ਉਹ ਬੱਚਾ ਜਿਹੜਾ ਹੈ ਇਸ ਵਿੱਚ ਫਾਰਮ ਭਰ ਸਕਦਾ ਹੈ। ਬੀਐਡ ਵਾਲਿਆਂ ਨੂੰ ਕੀ ਹੈ, ਜਿਹੜਾ ਲਾਸਟ ਸਾਲ ਚੱਲ ਰਿਹਾ ਜਿਹਦਾ ਬੀਐਡ ਦਾ, ਉਹ ਵੀ ਫਾਰਮ ਭਰ ਸਕਦਾ ਹੈ। ਇਸ ਦੇ ਅੰਦਰ ਲਿਖਿਆ ਹੋਇਆ ਹੈ। ਔਰ ਇਸ ਵਿੱਚ ਛੂਟ ਦਿੱਤੀ ਹੈਗੀ ਹੈ, ਅਗਰ ਕੋਈ SC, ST, OBC ਦਾ, MBC ਦਾ ਔਰ ਆਰਥਿਕ ਰੂਪ ਤੋਂ ਪਿਛੜੇ ਵਰਗ ਦਾ ਕੋਈ ਪੁਰਖ ਹੈ ਉਹਨੂੰ 5 ਸਾਲ, ਸਮਾਨਿਆ ਵਰਗ ਦੀ ਮਹਿਲਾ ਹੈ ਉਹਨੂੰ ਵੀ 5 ਸਾਲ, ਔਰ ਅਗਰ ਅਨੁਸੂਚਿਤ ਜਾਤੀ, ਅਨੁਸੂਚਿਤ ਜਨਜਾਤੀ, ਪਿਛੜਾ ਵਰਗ, ਅਤੀ ਪਿਛੜਾ ਵਰਗ, ਆਰਥਿਕ ਰੂਪ ਸੇ ਕਮਜ਼ੋਰ ਵਰਗ ਦੀ ਕੋਈ ਮਹਿਲਾ ਹੈ ਉਹਨੂੰ 10 ਸਾਲ ਦੀ ਛੂਟ ਹੈਗੀ ਹੈ। ਹੋਰ ਵਿਧਵਾ ਪਰਿਤਿਅਕਤਾ ਨੂੰ ਅਧਿਕਤਮ ਆਯੂ ਸੀਮਾ ਉਹ ਭਰ ਸਕਦੀ ਹੈਗੀ ਹੈ। ਔਰ ਜਿਹੜੇ ਫਾਰਮ ਭਰਨ ਦੀ ਤਰੀਕ ਹੈਗੀ ਹੈ ਉਹ ਆਪਣੇ 26 ਦਸੰਬਰ ਤੋਂ ਸ਼ੁਰੂ ਹੋਣਗੇ ਫਾਰਮ ਭਰਨੇ ਔਰ 24 ਜਨਵਰੀ ਤੱਕ ਫਾਰਮ ਹੈ ਜੋ ਉਹ ਭਰਿਆ ਜਾਵੇਗਾ। ਤੇ ਹੁਣ ਸਮਾਂ ਆਪਾਂ ਨੂੰ ਬਿਲਕੁਲ ਨਹੀਂ ਗਵਾਵਣਾ ਹੈ। ਔਰ ਇਹਦੇ ਥੱਲੇ ਜਿਹੜਾ ਹੋਰ ਵੀ ਬਹੁਤ ਕੁਝ ਲਿਖਿਆ ਹੋਇਆ ਹੈ, ਪੇਪਰ ਫਸਟ ਦਾ ਸਿਲੇਬਸ ਵੀ ਦਿੱਤਾ ਹੈ। ਇਸ ਤੋਂ ਬਾਅਦ ਪੇਪਰ ਸੈਕੰਡ ਦਾ ਜੋ ਵੀ ਅੱਗੇ ਆਉਣ ਵਾਲੇ ਸਮੇਂ 'ਚ ਵਿਸਤ੍ਰਿਤ ਵਿਗਿਆਪਤੀ ਹੋਰ ਜ਼ਿਆਦਾ ਆਊਗੀ, ਜਿਹਦੇ 'ਚ ਪਦਾਂ ਦਾ ਵਰਗੀਕਰਨ ਕੀਤਾ ਹੋਵੇਗਾ। ਪਰ ਆਪਾਂ ਨੂੰ ਤਾਂ ਪਦਾਂ ਦਾ ਵਰਗੀਕਰਨ ਦਾ ਪਤਾ ਹੈ, ਜਿਹੜੀ ਪਿਛਲੀ ਵੈਕੈਂਸੀ ਸੀ ਉਹਦੇ 64 ਅਸਾਮੀਆਂ ਖਾਲੀ ਸੀ, ਉਹੀ ਵਰਗੀਕਰਨ ਹੈ। ਹਰ ਕੈਟੇਗਰੀ ਦੇ ਪਦ ਹੈ ਉਹ ਖਾਲੀ ਪਏ ਹੈ। ਸਮਾਂ ਆਪਾਂ ਨਹੀਂ ਗਵਾਉਣਾ। ਹੋਰ ਜੋ ਵੀ ਬੱਚਾ ਆਨਲਾਈਨ ਆਫਲਾਈਨ ਜੋ ਵੀ ਪੜ੍ਹਨਾ ਚਾਹੁੰਦਾ ਹੈ ਉਹ ਆਪਣੀ ਪੜ੍ਹਾਈ ਹੈ ਨਾ ਉਹਦੀ ਬਿਲਕੁਲ ਗੰਭੀਰਤਾ ਨਾਲ ਜੋ ਹੈ ਸ਼ੁਰੂਆਤ ਕਰ ਦਿੱਤਾ ਜਾਵੇ। ਔਰ ਉਸ ਵਿੱਚ ਕੀ ਹੈ ਕਿ ਆਪਾਂ ਸਮੇਂ-ਸਮੇਂ ਰਣਨੀਤੀ ਦੀ ਜਿਹੜੀ ਵੀਡੀਓ ਹੈ ਉਹ ਜਾਰੀ ਕਰ ਦੇਵਾਂਗਾ। ਪਰ ਮੈਂ ਇਹ ਕਹਿਣਾ ਚਾਹਾਂਗਾ, ਜਿਹੜੇ ਵੀ ਆਨਲਾਈਨ ਪੜ੍ਹ ਰਹੇ ਹੈ, ਜਿਹੜੇ ਆਨਲਾਈਨ ਪੜ੍ਹ ਰਹੇ ਆ ਪੂਰੇ ਗੰਭੀਰਤਾ ਨਾਲ ਪੜ੍ਹਨ, ਤਰੀਕੇ ਨਾਲ ਕਲਾਸ ਲਗਾਉਣ। ਆਫਲਾਈਨ ਅਗਰ ਉਹ ਆ ਸਕਦੇ ਹੈ ਤਾਂ ਆਫਲਾਈਨ ਵੀ ਨਾ ਜ਼ਰੂਰ ਆਉਣ ਔਰ ਉਹ ਪੜ੍ਹਨ, ਕਿਉਂਕਿ ਉਸ ਦੇ ਨਾਲ ਕੀ ਹੁੰਦਾ ਹੈ ਕਿ ਬੱਚਾ ਬਿਲਕੁਲ ਸੰਪਰਕ ਚ ਆਉਂਦਾ ਹੈ, ਪੂਰੀ ਤਰੀਕੇ ਨਾਲ ਉਹਨੂੰ ਪੂਰੀ ਗੰਭੀਰਤਾ ਨਾਲ ਹੈ ਜਿਹੜੀ ਉਹ ਤਿਆਰੀ ਕਰਵਾਈ ਜਾਂਦੀ ਹੈਗੀ ਹੈ ਤੇ ਉਸ ਦਾ ਪੂਰਾ ਧਿਆਨ ਰੱਖੀ ਜਾਂਦਾ ਹੈ। ਆਪਾਂ ਜਿਹੜੇ ਇਕੱਲੀ ਆਪਣੀ ਇੱਕ ਸੀਨੀਅਰ ਟੀਚਰ ਦੇ ਨੋਟਸ ਹੈ ਉਹ ਤਾਂ ਕਰਾਏ ਕਰਾਏ ਜਾਂਦੇ ਹੈ, ਉਸ ਤੋਂ ਬਾਅਦ ਛਠੀ ਤੋਂ ਲੈ ਕੇ 12ਵੀਂ ਤੱਕ ਦਾ BA ਦਾ, MA ਦਾ ਉਹਨੂੰ ਪੂਰਨ ਤੌਰ ਤੇ ਗਾਈਡ ਕਰਦੇ ਹੈ। ਉਸ ਦੇ ਇਲਾਵਾ ਹੋਰ ਕਿਹੜੀ ਕਿਤਾਬ ਪੜ੍ਹਨੀ ਹੈ, ਅਗਰ ਉਹ ਕਿਤਾਬ ਨਹੀਂ ਮਿਲ ਰਹੀ ਤਾਂ ਉਸ ਨੂੰ ਕਿਤਾਬ ਹੈ ਜਿਹੜੀ ਉਹ ਉਪਲਬਧ ਕਰਵਾ ਕੇ ਦੇਵਾਂਗੇ।
ਉਹ ਓਰੀਜਨਲ ਕਿਤਾਬ ਨਹੀਂ ਮਿਲ ਰਹੀ ਤਾਂ ਉਹਦੀ ਫੋਟੋਕਾਪੀ, ਜਿਹੜੀ ਮੇਰੇ ਕੋਲ ਕਿਤਾਬ ਪਈ ਹੈਗੀ ਹੈ, ਮੰਨ ਲਓ ਸਰੋਤ ਮੂਲਕ ਇਤਿਹਾਸ ਨਹੀਂ ਮਿਲਦਾ ਤੇ ਉਸ ਦੀ ਫੋਟੋਕਾਪੀ ਕਰਵਾ ਕੇ ਜੋ ਉਸ ਨੂੰ ਦਿੱਤੀ ਜਾਵੇਗੀ। ਔਰ ਇੱਕਦਮ ਟਾਰਗੇਟ ਲੈ ਕੇ ਚੱਲਾਂਗੇ ਬਈ ਆਪਾਂ ਜੋ ਟਾਰਗੇਟ ਬਣਾਵਾਂਗੇ, ਉਹ ਟਾਰਗੇਟ ਪੂਰੀ ਰਣਨੀਤੀ ਬਣਾਉਂਦੇ ਹੋਏ ਉਸ ਦੀ ਤਿਆਰੀ ਕਰਾਵਾਂਗੇ। ਸ਼ੈਡਿਊਲ ਸੈੱਟ ਕਰਾਂਗੇ, ਪੂਰੇ ਦਿਨ ਦਾ ਸ਼ੈਡਿਊਲ ਸੈੱਟ ਕਰਾਂਗੇ, ਮਹੀਨੇ ਦਾ, 2 ਮਹੀਨੇ ਦਾ, 3 ਮਹੀਨੇ ਦਾ, 4 ਮਹੀਨੇ ਦਾ, ਇਸ ਤਰੀਕੇ ਨਾਲ ਸ਼ੈਡਿਊਲ ਸੈੱਟ ਕੀਤਾ ਜਾਵੇਗਾ। ਹੋਰ ਸਮੇਂ-ਸਮੇਂ ਤੇ ਜਿਵੇਂ ਇੱਕ ਟੌਪਿਕ ਖਤਮ ਹੋ ਗਿਆ, ਉਸ ਤੋਂ ਬਾਅਦ ਉਹਦਾ ਟੈਸਟ ਲਿੱਤਾ ਜਾਵੇਗਾ। ਹੋਰ ਫਿਰ ਨਾਨ ਟਾਰਗੇਟ ਆ ਵੀ ਦਿੱਤੇ ਜਾਣਗੇ ਬਈ ਛਠੀ ਤੋਂ ਲੈ ਕੇ 12ਵੀਂ ਦੀ ਕਿਤਾਬ ਹੈ ਉਹ ਪੜ੍ਹਾਈ ਜਾਵੇ ਔਰ ਉਹਦਾ ਕੀ ਕਹਿੰਦੇ ਹੈ ਕਿ ਟੈਸਟ ਲਿੱਤਾ ਜਾਵੇ, ਜਿਵੇਂ ਛਠੀ ਦੀ, ਸੱਤਵੀਂ ਦੀ, ਫਿਰ ਅੱਠਵੀਂ ਦੀ, ਐਵੇਂ ਉਹਦੇ ਵਿੱਚੋਂ ਪਾਠ ਦਿੱਤੇ ਗਏ ਔਰ ਉਹਦੇ ਵਿੱਚੋਂ ਜਿਹੜੇ ਫੈਕਟ ਹੈ ਉਹਨਾਂ ਬਾਰੇ ਦੱਸਿਆ ਗਿਆ, ਸਮਝਾਇਆ ਗਿਆ, ਹੋਰ ਉਹਦੇ ਟੈਸਟ ਲਿੱਤੇ ਗਏ। ਤਰਤੀਬਵਾਰ ਜਿਹੜੀਆਂ ਆਪਣੀਆਂ ਬੋਰਡ ਦੀਆਂ, ਬੀਏ ਦੀਆਂ ਜਿਹੜੀਆਂ ਕਿਤਾਬਾਂ ਹੈਗੀਆਂ, ਉਹਦਾ ਜਿਹੜਾ ਹੈ ਉਸ ਤੋਂ ਸੰਬੰਧਿਤ ਗਾਈਡ ਕਰਾਂਗੇ ਔਰ ਗਾਈਡ ਕਰਨ ਤੋਂ ਬਾਅਦ ਉਸ ਤੋਂ ਸੰਬੰਧਿਤ ਵੀ ਆਪਾਂ ਟੈਸਟ ਜਿਹੜੇ ਲਵਾਂਗੇ। ਆਪਣੇ ਸਿਲੇਬਸ ਦੇ ਅਨੁਸਾਰ ਜਿਹੜਾ ਪਾਠਕ੍ਰਮ ਜਿਹੜਾ ਰੈਗੂਲਰ ਚੱਲ ਰਿਹਾ, ਉਹ ਪਾਠਕ੍ਰਮ ਹੈ ਉਹ ਵੀ ਚੱਲੇਗਾ। ਹੋਰ ਜੇ ਕੋਈ ਅਜਿਹੀ ਕਿਤਾਬ ਹੈ, ਰਿਸੋਰਸ ਪਰਸਨ ਦੀ ਜਿਹੜੀਆਂ ਵਧੀਆ ਵਧੀਆ ਕਿਤਾਬਾਂ ਹੈ, ਉਹਨਾਂ ਲਈ ਸਪੈਸ਼ਲ ਤੌਰ ਤੇ ਗਾਈਡ ਕੀਤਾ ਜਾਵੇਗਾ, ਉਹ ਪੜ੍ਹਾਈਆਂ ਜਾਣਗੀਆਂ ਔਰ ਉਹਨਾਂ ਵਿੱਚੋਂ ਵੀ ਜਿਹੜੇ ਟੈਸਟ ਹੈ ਉਹ ਲਿੱਤੇ ਜਾਣਗੇ। ਪੂਰਨ ਤੌਰ ਤੇ ਜੋ ਹੈ ਤਿਆਰੀ ਇਸ ਤਰੀਕੇ ਨਾਲ ਕਰਾਵਾਂਗੇ, ਬਿਹਤਰੀਨ ਤਿਆਰੀ ਕਰਾਵਾਂਗੇ ਕਿ ਵੱਧ ਤੋਂ ਵੱਧ ਜਿਹੜੇ ਜਵਾਕ ਹੈ ਉਹਨਾਂ ਦਾ ਸਿਲੈਕਸ਼ਨ ਹੋਵੇ, ਕਿਉਂਕਿ ਇਵੇਂ ਨਾ ਹੋਵੇ ਆਪਾਂ ਪੜ੍ਹੀਏ ਹੀ ਇੰਨਾ ਥੋੜਾ ਕਿ ਆਪਣਾ ਜਿਹੜਾ ਜੱਫਾ ਹੈ ਉਹ ਉੱਥੇ ਟੱਚ ਹੀ ਨਾ ਕਰੀਏ ਆਪਾਂ ਕੱਟ ਆਫ ਨੂੰ। ਐਸਾ ਨਹੀਂ ਹੋਣਾ ਚਾਹੀਦਾ। ਪਿਛਲੀ ਵਾਰ ਵੀ ਅਸੀਂ ਕੀ ਕੀਤਾ ਹੈ ਕਿ ਪਿਛਲੀ ਵਾਰ ਵੀ ਜਿਹੜੇ ਬੱਚੇ ਮੇਰੇ ਨਾਲ ਜੁੜੇ ਹੋਏ ਸੀਗੇ ਤਾਂ ਉਹਨਾਂ ਨੂੰ ਜਿਹੜਾ ਕੱਟ ਆਫ ਮਾਰਕਸ ਹੈ ਉਹ ਜ਼ਰੂਰ ਮਿਲੇ ਸੀਗੇ। ਯਾਨੀ ਐਵੇਂ ਨਹੀਂ ਹੋਏਗਾ ਕਿ ਪੇਪਰ ਜਿਹੜਾ ਹੈ ਆਪਣੇ ਨੋਟਸ ਦੇ ਵਿੱਚੋਂ ਬਾਹਰ ਆ ਜਾਏ, ਉਸੇ ਚੋਂ ਆਵੇਗਾ ਔਰ ਉਸ ਵਿੱਚੋਂ ਕੀ ਆਪਾਂ ਥੱਲੇ ਨਹੀਂ ਜਾਣਾ। ਚਾਹੇ ਪਿਛਲੀ ਵਾਰ ਕੀ ਹੈ, ਬਹੁਤ ਸਾਰੇ ਜਵਾਕ ਕੀ ਹੋਏ ਕਿ ਉਸ ਤੋਂ ਥੱਲੇ ਚਲੇ ਗਏ, ਨੈਗੇਟਿਵ ਚਲੇ ਗਏ। ਤਾਂ ਕੀ ਹੈ ਕਿ ਰਣਨੀਤੀ ਬਣਾਈ ਜਾਵੇਗੀ, ਖਾਸ ਰਣਨੀਤੀ ਬਣਾਈ ਜਾਵੇਗੀ ਤੇ ਬੱਚੇ ਨੂੰ ਉਸ ਦੇ ਹਿਸਾਬ ਨਾਲ ਡੀਲ ਕੀਤਾ ਜਾਵੇਗਾ, ਉਹਦਾ ਸਪੈਸ਼ਲ ਧਿਆਨ ਦਿੱਤਾ ਜਾਵੇਗਾ। ਪੂਰਨ ਤੌਰ ਤੋਂ ਯਾਨੀ ਕਿ ਮੇਰੇ ਸਮੁੱਖ ਰਹਿ ਕੇ ਇੱਕ ਬਿਹਤਰੀਨ ਤਿਆਰੀ ਉਹਦੀ ਕਰਾਵਾਂਗੇ ਤਾਂ ਕਿ ਉਹਦਾ ਸਿਲੈਕਸ਼ਨ ਹੈ ਨਾ ਜਿਹੜਾ ਉਹ ਹੋ ਸਕੇ। ਤੁਸੀਂ ਅਗਰ ਬਿਹਤਰੀਨ ਤਿਆਰੀ ਕਰੋਗੇ, ਵਧੀਆ ਪੜ੍ਹਾਈ ਕਰੋਗੇ ਨਿਰਦੇਸ਼ਨ ਦੇ ਅੰਦਰ, ਮਾਰਗਦਰਸ਼ਨ ਦੇ ਅੰਦਰ, ਔਰ ਮੈਂ ਵਾਅਦਾ ਕਰਦਾ ਕਿ ਤੁਹਾਡਾ ਸਿਲੈਕਸ਼ਨ ਹੈ ਉਹ ਹੋ ਕੇ ਰਹੇਗਾ। ਧੰਨਵਾਦ।